ਮੈਨੂੰ ਬੜਾ ਚੰਗਾ ਲੱਗਿਆ ਕਿਉਂਕਿ ਬੜੀ ਗਿਣਤੀ ਐਸੀ ਬਹੁਤ ਪ੍ਰਭਾਵਿਤ ਹੋਇਆ ਮੈਂ ਇੱਥੇ ਆ ਕੇ ਮੈਂ ਕਾਫੀ ਦੇਰ ਤੋਂ ਇੱਥੇ ਆਉਣ ਦੀ ਸੋਚ ਰਿਹਾ ਸੀ ਪਰ ਮੈਂ ਇੱਥੇ ਆ ਕੇ ਬੜਾ ਪ੍ਰਭਾਵਿਤ ਐ ਬਹੁਤ ਹੀ ਅੱਛਾ ਸਿਸਟਮ ਦੇ ਨਾਲ ਸਮਾਜ ਦੀ ਸੇਵਾ ਹੋ ਰਹੀ ਹੈ ਡੋਨਰ ਤੇ ਜਿਹੜਾ ਦੁੱਖ ਲੈ ਕੇ ਲੋਕ ਆਉਂਦੇ ਉਹਨਾਂ ਨੂੰ ਸਾਹਮਣੇ ਮਿਲਾ ਕੇ ਇਹ ਇੱਕ ਦੂਜੇ ਦੀ ਮਦਦ ਕਰਾਉਂਦੇ ਸੋ ਮੈਨੂੰ ਬੜਾ ਅੱਛਾ ਲੱਗਿਆ ਰਾਣਾ ਜੀ ਦਾ ਮੈਂ ਧੰਨਵਾਦ ਦੀਆਂ ਜਿਹੜਿਆਂ ਦੇ ਨਾਲ ਮੈਂ ਇੱਥੇ ਆਇਆ ਤੇ ਕੁਵੱਤਰਾ ਤੇ ਇਹਨਾਂ ਦੀ ਪੂਰੀ ਟੀਮ ਮੈਂ ਉਹਨਾਂ ਨੂੰ ਧੰਨਵਾਦ ਵੀ ਦੇਣਾ ਤੇ ਵਧਾਈ ਵੀ ਦੇਣਾ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ ਨੇ। ਜਿਹੜੀ ਅਗਰੋਂ ਦੇਖ ਕੇ ਲੱਗਦਾ ਕਿ ਕੁਝ ਕਮੀਆਂ ਜਿਹੜੀਆਂ ਸਿਸਟਮ 'ਚ ਹੈਗੀਆਂ ਜਿਨ੍ਹਾਂ ਨੂੰ ਦੂਰ ਕਰਨ ਦੀ ਜ਼ਰੂਰਤ ਹੈ। ਮੈਂ ਤਾਂ ਕੁਆਤਰੇ ਨੂੰ ਕਿਹਾ ਕਿ ਅੱਗੇ ਨੂੰ ਤਨ ਸਰਕਾਰ 'ਚ ਲੈ ਲਾਂਗੇ। ਸਰ ਹੈਲਥ ਇਕੱਠੇ ਹੋ ਕੇ ਕਰਾਂਗੇ ਦੂਰ। ਹੈਲਥ ਸਿਸਟਮ ਨੂੰ ਲੈ ਕੇ ਜਿਸ ਤਰੀਕੇ ਨਾਲ ਲੋਕ ਆ ਰਹੇ ਨੇ। ਵੀਰ ਜੀ ਹੈਲਥ ਸਿਸਟਮ ਪੰਜਾਬ ਦਾ ਬਹੁਤ ਵਿਗੜਿਆ ਹੋਇਆ ਹੈ। ਇਹਨੂੰ ਸੂਤ ਕਰਨ ਦੀ ਲੋੜ ਹੈ। ਇਹਦੇ ਵਿੱਚ ਪੈਸੇ ਦੀ ਫਾਈਨੈਂਸ਼ੀਅਲ ਵੀ ਕਮੀ ਹੈ। ਸਰਕਾਰ ਨਹੀਂ ਦੇ ਪਾ ਰਹੀ ਉਹਨਾਂ। ਇਹਦੇ 'ਚ ਨੌਕਰੀਆਂ ਕੱਟ ਐ ਇਹਦੇ 'ਚ ਕ腐ਸ਼ਨ ਵੀ ਹੈ ਹਰ ਤਰ੍ਹਾਂ ਦਾ ਹੈਲਥ ਸਿਸਟਮ ਹੈ ਜਿਹੜਾ ਉਹ ਵਿਗੜਿਆ ਹੋਇਆ ਸਰਕਾਰ ਸਾਡੀ ਸਿਰਫ ਇਸ਼ਤਿਹਾਰਬਾਜ਼ੀ ਜਾਂ ਆਪਣੇ ਆਪ ਨੂੰ ਸੱਚੇ ਬੰਨ ਤੇ ਲੱਗੀ ਵੀ ਹੈ ਔਨ ਗਰਾਉਂਡ ਕੁਝ ਵੀ ਨਹੀਂ ਹੋ ਰਿਹਾ ਇਹ ਜੇ ਇੰਸਟੀਚੂਨ ਚ ਜਾ ਕੇ ਤੁਹਾਨੂੰ ਪਤਾ ਲੱਗਦਾ ਕਿੰਨੀਆਂ ਕਮੀਆਂ ਸਾਡੇ ਹੈਲਥ ਸਿਸਟਮ ਦੇ ਵਿੱਚ ਹੈਗੀਆਂ ਇਹਨਾਂ ਨੂੰ ਇਹ ਜਿਹੜੇ ਸਰਕਾਰ ਦਾ ਕੰਮ ਹੈ ਇਹ ਇੱਕ ਐਨਜੀਓ ਕਰ ਰਹੀ ਹੈ ਇਹ ਆਉਣ ਵਾਲੇ ਸਮੇਂ 'ਚ ਸਰਕਾਰਾਂ ਕਰਨ ਗਿਆ ਕਲੀਨਿਕ ਖੇਲੋਗੇ that is why ਇਹ ਚੱਲ ਰਿਹਾ ਜੀ ਵੀਰ ਜੀ ਆਪਾਂ ਹੁਣ ਇਹਦੇ ਬਾਰੇ ਹੀ ਰੱਖਿਆ ਆਪਾਂ ਇਹਦੇ ਬਾਰੇ ਗੱਲ ਰੱਖੀਏ ਕਿਉਂਕਿ ਅੱਜ ਥੋੜਾ ਜਿਹਾ ਪਰਲਮਨ ਨੂੰ ਹੋ ਰਿਹਾ ਨੇ ਫੇਰ ਗੱਲਾਂ ਕਰਦੇ ਉਹ ਨਹੀਂ ਮੜਾ ਦੇ ਦੋ ਜਵਾਬ ਮੜਾ ਇਹਦਾ ਕਾਹਦੇ ਬਾਰੇ ਮੈਨੂੰ ਫੇਰ ਤੋਂ ਇੱਕ ਵਾਰ ਕਾਂਗਰਸ ਦੇ ਵਿੱਚ ਜਿਹੜੀ ਆਨਮਨ ਲੱਗਦੀ ਪਈ ਹੈ ਕਿਉਂਕਿ ਕਿਹਨਾਂ ਤੁਹਾਡੇ ਆਪਣੇ ਕੋਈ ਕਾਂਗਰਸ ਚੜ੍ਹਣ ਬਣਨੀ ਹੈ ਆਸ਼ੂ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਜੋ ਵੀ ਜੀ ਨੂੰ ਵੀ ਜੁਆਇਨ ਕਰਾਉਂਦੇ ਆ ਉਹ ਸਾਡੇ ਜਨਰਲ ਸੈਕਟਰੀ ਦੀ ਨੋਟਿਚ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ ਮੈਨੂੰ ਨਹੀਂ ਯਾਰ ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਏ ਕਰਦੀਆਂ ਐ ਤਾਂ ਕੋਈ ਵੀ ਉੱਪਰ ਕੁਝ ਕਰੇਗਾ ਕੋਣ ਕਹਿੰਦਾ ਜੀ ਨਹੀਂ ਇਹ ਗੱਲਾਂ ਜਿਹੜੀਆਂ ਵੀ ਹੁੰਦੀਆਂ ਇਹ ਪਾਰਟੀ ਦੀਆਂ ਹੁੰਦੀਆਂ ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ ਠੀਕ ਠੀਕ